ਇੱਕ ਵੈਦ ਦੀ ਦੁਕਾਨ ਤੇ ਬਹੁਤ ਸਾਰੇ ਮਰੀਜ਼ ਬੈਠੇ। ਵੈਦ ਨਬਜ਼ ਵੇਖ ਕੇ ਦਵਾਈਆਂ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਘੇ ਤੇ ਹੱਸ ਪਏ। ਵੈਦ ਆਪਣੀ ਦੁਕਾਨ ਤੋਂ ਉੱਠ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਆਇਆ, ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ ਮੇਰੇ ਤੇ ਹੱਸੇ ਹੋ ਜਾਂ ਮਰੀਜ਼ਾਂ ਤੇ ਜਾਂ ਮੇਰੀ ਦਵਾਈਆਂ ਤੇ? ਮਹਾਰਾਜ ਕਹਿਣ ਲੱਗੇ, ਤਿੰਨਾਂ ਤੇ ਹੱਸ, ਤੇਰੇ ਤੇ ਵੀ, ਮਰੀਜ਼ਾਂ ਤੇ ਵੀ ਔਰ ਦਵਾਈਆਂ ਤੇ। ਕਿਉਂ? ਤੈਨੂੰ ਮੂਲ ਰੋਗ ਦਾ ਪਤਾ ਕੋਈ ਨਹੀਂ ਤੇ ਵੈਦ ਬਣਿਆ ਹੋਇਆ। ਰੋਗ ਦਾ ਤੈਨੂੰ ਪਤਾ ਹੈ, ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ ਕਿਉਂ ਹੋਇਆ। ਇਸ ਵਾਸਤੇ ਤੇਰੇ ਤੇ ਹਾਸਾ ਮੈਨੂੰ ਆ ਰਿਹਾ ਹੈ। ਜਦ ਰੋਗ ਦੇ ਕਾਰਨ ਦਾ ਹੀ ਤੈਨੂੰ ਨਹੀਂ ਪਤਾ ਤੇ ਤੂੰ ਇਲਾਜ ਵੀ ਕਰੇਗਾ, ਪੱਤਿਆਂ ਨੂੰ ਤੋੜੇਗਾ, ਜੜ੍ਹਾਂ ਤੇ ਮੌਜੂਦ ਰਹਿਣਗੀਆਂ ਰੋਗ ਦੀਆਂ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਿਹਨੂੰ ਮੂਲ ਰੋਗ ਦਾ ਪਤਾ ਹੀ ਕੋਈ ਨਹੀਂ, ਉਹਦੇ ਕੋਲ ਇਲਾਜ ਕਰਾਉਣਾ ਹੈ। ਇਸ ਵਾਸਤੇ ਮੈਂ ਮਰੀਜ਼ਾਂ ਤੇ ਹੱਸ ਪਿਆ। ਤੇਰੀਆਂ ਦਵਾਈਆਂ ਤੇ ਵੀ ਹੱਸਿਆ, ਇਹ ਵੀ ਰੋਗਾਂ ਦੀ ਜੜ ਨੂੰ ਨਹੀਂ ਕੱਟ। ਉਸ ਵੈਦ ਨੇ ਪੁੱਛ ਲਿਆ, ਮਹਾਰਾਜ ਮੂਲ ਰੋਗ ਕਿਹੜਾ ਹੈ? ਧਿਆਨ ਨਾਲ ਸੁਣਨਾ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਦਵਾਈਆਂ ਨਾਲ ਇਹ ਰੋਗ ਨਹੀਂ ਜਾਣਾ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, ਦੂਜਾ ਪੈਦਾ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੋਇਆ ਹੈ, ਟੁੱਟਿਆ ਹੋਇਆ ਹੈ, ਇਹ ਮੂਲ। ਔਰ ਜਿਤਨੇ ਚਿਰ ਤੱਕ ਵਿਛੜਿਆ ਹੋਇਆ ਹੈ, ਇਹ ਦੁਖੀ ਰਹੇਗਾ।